ਪਹਿਲਾਂ ਤਾਂ ਮਹਾਰਾਜ ਜੀ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਲਈ ਤੁਸੀਂ ਸਮਾਂ ਦਿੱਤਾ ਸਾਡੇ ਚੈਨਲ ਨੂੰ।
ਧੰਨਵਾਦ ਜੀ।
ਤੇ ਅਸੀਂ ਜਿਹੜਾ ਅੱਜ ਅਸੀਂ ਦੇਖਿਆ ਆਣ ਕੇ ਕਿ ਇੱਥੇ ਜਿਹੜਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਆ, ਜਿਹੜਾ ਸੰਤਾਂ ਦੇ ਨਾਂ ਤੇ ਹਸਪੀਟਲ ਬਣ ਰਿਹਾ ਆ, ਹਾਂਜੀ।
ਹਾਂਜੀ।
ਉਹਦੇ ਬਾਰੇ ਅਸੀਂ ਤੁਹਾਡੇ ਨਾਲ ਥੋੜ੍ਹੀ ਜਿਹੀ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀਆਂ ਜਿਹੜੀਆਂ ਸੰਗਤਾਂ ਜਾਂ NRI ਆ, ਉਹਨਾਂ ਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਉਹਨਾਂ ਤੱਕ, ਸਾਰਿਆਂ ਤੱਕ, ਜਿੰਨੇ ਵੀ ਇਲਾਕਾ ਨਿਵਾਸੀ ਅਲੱਗ-ਅਲੱਗ ਏਰੀਆ ਆ, ਇਹ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਆ, ਇਹ ਤੁਹਾਡੇ ਮਾਈਂਡ ਦੇ ਵਿੱਚ ਇਹੋ ਜਿਹਾ ਇੱਦਾਂ ਦਾ ਕੀ ਗੱਲ ਆ ਗਈ ਕਿ ਤੁਸੀਂ ਐਡਾ ਵੱਡਾ ਜਿਹੜਾ ਉਪਰਾਲਾ ਹੈ ਇਹ ਕਰਨ ਜਾ ਰਹੇ ਆ?
ਹਾਂਜੀ।
ਇਹਦੇ ਲਈ ਤੁਸੀਂ ਥੋੜ੍ਹੇ ਆਪਣੇ ਵਿਚਾਰ ਸਾਂਝੇ ਕਰੋ ਜੀ।
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਇਹ ਜਿਹੜਾ ਉਪਰਾਲਾ, ਕਿਉਂਕਿ ਸਾਡੇ ਧੰਨ ਧੰਨ ਬਾਬਾ ਰਾਂਝੂ ਦਾਸ ਜੀ ਮਹਾਰਾਜ, ਇਹ ਜਿਹੜਾ ਇਲਾਕਾ ਹੈਗਾ ਹੈ ਪਿੰਡ ਮਹਿਦੂਦ, ਇਹ ਸਾਰਾ ਕੰਢੀ ਏਰੀਆ ਆ, ਇੱਥੇ ਬਹੁਤ ਘੱਟ ਸਹੂਲਤਾਂ ਮਿਲ ਰਹੀਆਂ ਆ। ਅੱਜ ਤੋਂ ਕਈ ਸਾਲ ਪਹਿਲਾਂ ਪਾਣੀ ਦੀ, ਹੁਣ ਵੀ ਪਾਣੀ ਦੀ ਪ੍ਰੋਬਲਮ ਆਉਂਦੀ ਹੈ, ਪਾਣੀ ਦੀ ਪ੍ਰੋਬਲਮ ਬਹੁਤ ਸੀ ਇੱਥੇ, ਕਿਉਂਕਿ ਉਸ ਵੇਲੇ ਇੱਕ ਟਿਊਬਵੈੱਲ ਤੋਂ 12 ਪਿੰਡਾਂ ਨੂੰ ਕਈ ਵਾਰ ਪਾਣੀ ਆਉਂਦਾ ਸੀ। ਪਹਿਲਾਂ, ਉਹ ਤੋਂ ਪਹਿਲਾਂ ਇੱਥੋਂ ਖੂਹਾਂ ਤੋਂ ਪਾਣੀ ਵਰਤਦੇ ਹੁੰਦੇ ਸੀਗੇ। ਜੰਗਲ ਦੇ ਵਿੱਚ 2 ਕਿਲੋਮੀਟਰ ਤੇ ਖੂਹ ਆ, ਉੱਥੋਂ ਪਾਣੀ ਲਿਆ ਕੇ ਪਾਣੀ ਵਰਤਣਾ ਸੰਗਤਾਂ ਨੇ। ਧੰਨ ਧੰਨ ਬਾਬਾ ਰਾਂਝੂ ਦਾਸ ਜੀ ਮਹਾਰਾਜ, ਉਹਨਾਂ ਦੇ ਜਿੱਦਾਂ ਵੀ ਥੋੜ੍ਹੀ ਬਹੁਤੀ ਜਿੱਦਾਂ ਸੰਗਤ ਜਿੱਦਾਂ ਆਉਂਦੀ ਹੁੰਦੀ ਸੀਗੀ, ਜੇ ਕਿਸੇ ਨੇ ਪੈਸਾ ਚੜ੍ਹਾਉਣਾ ਤਾਂ ਬਾਬਾ ਰਾਂਝੂ ਦਾਸ ਮਹਾਰਾਜ ਜੀ ਨੇ ਕਹਿਣਾ, ਇਹ ਪੈਸੇ ਨਾਲ ਆਪਣੇ ਨਾ ਬੱਚਿਆਂ ਨੂੰ ਪਾਲੋ, ਸਾਡੇ ਕਿਸ ਕੰਮ ਦਾ ਪੈਸਾ ਹੈ। ਜੇ ਕਿਤੇ ਕਿਸੇ ਸੰਗਤ ਨੇ ਮੱਲੋ ਮੱਲੀ ਚੜ੍ਹਾ ਵੀ ਜਾਣੇ ਪੈਸੇ, ਉਸ ਵੇਲੇ ਥੋੜ੍ਹੇ ਪੈਸੇ ਚੜ੍ਹਦੇ ਹੁੰਦੇ ਸੀਗੇ। ਤੇ ਉਹ ਜਦੋਂ ਜੇ ਪੈਸਾ ਇਕੱਠਾ ਹੋਣਾ ਤੇ ਧੰਨ ਧੰਨ ਬਾਬਾ ਰਾਂਝੂ ਦਾਸ ਜੀ ਮਹਾਰਾਜ ਜੀ ਨੇ ਇੱਥੇ ਜੰਗਲ ਦੇ ਵਿੱਚ ਇੱਕ ਟੋਭਾ ਆ, ਉਹ ਦਿਹਾੜੀਦਾਰ ਲਾ ਕੇ ਉਹਨਾਂ ਦੀ ਮਿੱਟੀ ਕਢਾਉਣੀ ਉਸ ਟੋਭੇ ਦੀ, ਤਾਂ ਕਿ ਮਹਾਰਾਜ ਕਹਿੰਦੇ ਵੀ ਅਸੀਂ ਤਾਂ ਇਨਸਾਨ ਆ, ਅਸੀਂ ਪਾਣੀ ਜਿੱਥੇ ਮਰਜ਼ੀ ਜਾ ਕੇ ਪੀ ਸਕਦੇ, ਪਰ ਜਿਹੜੇ ਜੰਗਲੀ ਜੀਵ ਆ, ਇਹ ਵਿਚਾਰੇ ਪਿਆਸੇ ਮਰ ਰਹੇ ਆ। ਉਹ ਟੋਭਾ ਕਢਾਉਣਾ ਤਾਂ ਕਿ ਬਾਰਿਸ਼ ਦਾ ਜਿਹੜਾ ਪਾਣੀ ਆ ਉਸ ਟੋਭੇ ਵਿੱਚ ਇਕੱਠਾ ਹੋਵੇ ਤੇ ਉੱਥੋਂ ਜੰਗਲੀ ਜਿਹੜੇ ਜੀਵ ਆ ਉਹ ਪਾਣੀ ਪੀਣ। ਉਹਨਾਂ ਦੀ ਸੋਚ ਨੂੰ ਲੈ ਕੇ ਪੂਜਿਆ ਗੁਰੂ ਸਤਿਗੁਰੂ ਸਵਾਮੀ ਚਰਨਦਾਸ ਜੀ ਮਹਾਰਾਜ, ਮਹਾਰਾਜ ਜੀ ਹੁਣੀ ਅੱਜ ਤੋਂ 25 ਸਾਲ ਪਹਿਲਾਂ ਇੱਥੇ ਇੱਕ ਟਿਊਬਵੈੱਲ ਲਗਵਾਉਣ ਦੀ ਕੋਸ਼ਿਸ਼ ਕੀਤੀ। ਫਿਰ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ, ਤਕਰੀਬਨ ਘੱਟੋ ਘੱਟ 3 ਸਾਲ ਕੰਮ ਚੱਲਦਾ ਰਿਹਾ, ਕਿਉਂਕਿ ਸਾਰਾ ਪਹਾੜੀ ਏਰੀਆ ਆ, ਇੱਥੇ ਸਾਰਾ ਧੁਰ ਤੱਕ ਪੱਥਰ, 617 ਫੁੱਟ ਉਸ ਵੇਲੇ ਬੋਰ ਕਰਾਇਆ ਸੀਗਾ। ਮਹਾਰਾਜ ਦੀ ਕਿਰਪਾ ਦੇ ਨਾਲ ਉਹ ਪਾਣੀ ਦੀ ਸਹੂਲਤ ਮਿਲੀ ਔਰ ਮਹਾਰਾਜ ਦੇ ਮਨ ਦੇ ਵਿੱਚ ਇਹ ਚਾਹਨਾ ਹੁੰਦੀ ਸੀਗੀ ਕਿ ਚਲੋ ਆਪਾਂ ਜਿੰਨਾ ਵੀ ਇੱਥੇ ਸੰਗਤਾਂ ਦਾ ਭਲਾ ਕਰ ਸਕੀਏ, ਇਲਾਕੇ ਦਾ ਭਲਾ ਕਰ ਸਕੀਏ। ਤਾਂ ਉਹਨਾਂ ਦੀ ਇਹ ਸੋਚ ਹੁੰਦੀ ਸੀ ਵੀ ਜਿੱਥੇ ਪਾਣੀ ਦੀ ਚਲੋ ਪ੍ਰੋਬਲਮ ਨੂੰ ਦੂਰ ਕੀਤਾ ਜੇ ਹੋ ਸਕੇ, ਕਿਉਂਕਿ ਇੱਥੇ ਜਦੋਂ ਕੋਈ ਵੀ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਸਰੀਰਕ ਤੌਰ ਤੇ, ਕਿਸੇ ਦੇ ਸੱਟ ਚੋਟ ਵੀ ਲੱਗਦੀ ਹੈ, ਤਾਂ ਇਸ ਤੋਂ 15-20 ਕਿਲੋਮੀਟਰ ਤੇ ਜਾ ਕੇ ਉਹਨਾਂ ਨੂੰ ਉਹ, ਹੁਣ ਵੀ ਸਾਡੇ ਕੋਲ ਇੱਥੇ ਪ੍ਰੇਮੀ ਸੱਜਣ, ਉਹਨਾਂ ਦੇ ਸੱਟ ਲੱਗ ਗਈ ਤੇ ਉਹਨਾਂ ਦੇ ਇੱਥੋਂ ਜਾ ਕੇ 15 ਕਿਲੋਮੀਟਰ ਤੇ ਜਾ ਕੇ ਪੈਰ ਤੇ ਟਾਂਕੇ ਲਵਾ ਕੇ ਲਿਆਂਦੇ ਪੈਰ ਤੇ।
ਤੋ ਇਸ ਸੋਚ ਨੂੰ ਮਹਾਰਾਜ ਦੀ ਇਹ ਸੋਚ ਹੁੰਦੀ ਸੀ ਵੀ ਆਪਾਂ ਇੱਦਾਂ ਦੀ ਕੋਈ ਸਹੂਲਤ ਸੰਗਤਾਂ ਨੂੰ ਦਈਏ। ਉਸੇ ਮਹਾਰਾਜ ਦੀ ਸੋਚ ਨੂੰ ਆਪਾਂ ਹਿਰਦੇ ਵਿੱਚ ਵਸਾ ਕੇ ਇਹ ਕਾਰਜ ਸੰਗਤਾਂ ਦੇ ਸਹਿਯੋਗ ਦੇ ਨਾਲ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਕਾਰਜ ਸ਼ੁਰੂ ਕੀਤਾ, ਤਾਂ ਕਿ ਇੱਧਰਲੇ ਇਲਾਕੇ ਦਾ, ਕਿਉਂਕਿ ਇਹਨਾਂ ਪਿੰਡਾਂ ਵਿੱਚ ਕੋਈ ਵੀ ਇੱਦਾਂ ਦੀ ਮੈਡੀਕਲ ਸਹੂਲਤ ਹੈ ਨਹੀਂ, ਵੀ ਹਾਂ ਇੱਥੇ ਸੰਗਤਾਂ ਦਾ ਭਲਾ ਹੋ ਸਕੇ। ਜਿੱਥੇ ਮਹਾਰਾਜ ਕਿਰਪਾ ਕਰਨ, ਧੰਨ ਧੰਨ ਬਾਬਾ ਰਾਂਝੂ ਦਾਸ ਜੀ ਮਹਾਰਾਜ, ਪੂਜਾ ਗੁਰੂ ਸਤਿਗੁਰੂ ਸਵਾਮੀ ਚਰਨਦਾਸ ਜੀ ਮਹਾਰਾਜ, ਉਹਨਾਂ ਦੇ ਪਾਵਨ ਸਥਾਨਾਂ ਤੇ ਦੁਆ ਔਰ ਦਵਾਈ ਦੋਨੋਂ ਹੀ ਸੰਗਤਾਂ ਨੂੰ ਮਿਲ ਸਕਣ ਔਰ ਸੰਗਤਾਂ ਦਾ ਭਲਾ ਹੋ ਸਕੇ।
ਜਿੱਦਾਂ ਮਹਾਰਾਜ ਦੇਖਿਆ ਜਾ ਰਿਹਾ ਕਿ ਜਦੋਂ ਵੀ ਤੁਹਾਡੇ ਕੋਲ ਸੰਤ ਮਹਾਂਪੁਰਸ਼ਾਂ ਦੇ ਬਰਸੀ ਸਮਾਗਮ ਹੁੰਦੇ ਆ, ਤੁਸੀਂ ਵੱਖ-ਵੱਖ ਕੈਂਪ ਲਗਾ ਕੇ ਵੀ ਲੋਕਾਂ ਦਾ ਭਲਾ ਕਰਦੇ ਹੁੰਦੇ ਆ, ਪਰ ਇਹ ਜਿਹੜਾ ਹਸਪੀਟਲ ਦਾ ਆ, ਇਹ ਤੁਹਾਡੇ ਜਿਹੜਾ ਮਾਈਂਡ ਦੇ ਵਿੱਚ ਆਈਡੀਆ ਆਇਆ ਤੇ ਆਈਡੀਆ ਆਉਣ ਤੋਂ ਬਾਅਦ ਇਸ ਹਸਪੀਟਲ ਅਗਰ ਸ਼ੁਰੂ ਹੁੰਦਾ ਹੋ ਗਿਆ ਤੇ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਲੋਕਾਂ ਨੂੰ ਸਹੂਲਤਾਂ, ਜਿਹੜਾ ਇਲਾਕੇ ਨਿਵਾਸੀਆਂ ਨੂੰ ਸਹੂਲਤਾਂ ਮਿਲੂਗੀਆਂ, ਕਿਹੜੇ-ਕਿਹੜੇ ਟੈਸਟ, ਲੈਬੋਰਟਰੀਆਂ ਜਾਂ ਇਹਦੇ ਵਿੱਚ ਕਿੰਨੇ ਇਹ ਕਮਰਿਆਂ ਦਾ ਜਿਹੜਾ ਹਸਪੀਟਲ ਹੋਊਗਾ, ਤੇ ਇਹਦੇ ਬਾਰੇ ਵੀ ਥੋੜ੍ਹਾ ਜਿਹਾ ਵਿਸਥਾਰਪੂਰਵਕ ਸੰਗਤਾਂ ਨੂੰ ਦੱਸੋ ਜੀ।
ਤਕਰੀਬਨ ਆਪਣੇ ਜਿੱਦਾਂ ਮਹਾਰਾਜ ਧੰਨ ਧੰਨ ਬਾਬਾ ਰਾਂਝੂ ਦਾਸ ਜੀ ਮਹਾਰਾਜ, ਪੂਜਿਆ ਸਤਸਵਾਮੀ ਚਰਨਦਾਸ ਜੀ ਮਹਾਰਾਜ, ਉਹਨਾਂ ਦੇ ਪਾਵਨ ਬਰਸੀ ਸਮਾਗਮ ਮਨਾਏ ਜਾਂਦੇ, ਉਹਨਾਂ ਤੇ ਕੈਂਪ ਲੱਗਦੇ ਆ, ਮੈਡੀਕਲ ਕੈਂਪ ਆ, ਅੱਖਾਂ ਦੇ ਕੈਂਪ। ਹੁਣ ਵੀ 9 ਦਸੰਬਰ ਨੂੰ ਧੰਨ ਧੰਨ ਬਾਬਾ ਰਾਂਝੂ ਦਾਸ ਜੀ ਮਹਾਰਾਜ, ਜਿਨ੍ਹਾਂ ਦੇ ਬਰਸੀ ਸਮਾਗਮ ਤੇ ਅੱਖਾਂ ਦਾ ਫ੍ਰੀ ਆਪਰੇਸ਼ਨ ਕੈਂਪ ਲੱਗਿਆ ਔਰ ਮੈਡੀਕਲ ਕੈਂਪ ਲੱਗੇ ਆ, ਸ਼ੂਗਰ ਚੈੱਕ, ਇੱਦਾਂ ਦੇ ਕਾਫੀ ਕੈਂਪ ਲੱਗੇ ਆ। ਔਰ ਅਸੀਂ ਫਿਰ ਜਾ ਕੇ ਜੰਗ ਬਹਾਦਰ ਰਾਏ ਹਸਪੀਟਲ ਗੜ੍ਹਸ਼ੰਕਰ, ਉੱਥੇ ਜਾ ਕੇ ਫਿਰ ਉਹਨਾਂ ਦੇ ਸੰਗਤਾਂ ਦੇ ਅੱਖਾਂ ਦੇ ਆਪਰੇਸ਼ਨ ਹੋਏ ਆ। ਸਾਡੀ ਇਹੀ ਸੋਚ ਹੈ ਵੀ ਚਲੋ ਮਹਾਰਾਜ ਕਿਰਪਾ ਕਰਨ, ਇਸ ਜਿਹੜਾ ਇਹ ਹਸਪੀਟਲ ਦਾ ਕਾਰਜ ਚੱਲ ਰਿਹਾ, ਇਹਨੂੰ ਆਪਾਂ ਮਹਾਰਾਜ ਦੀ ਕਿਰਪਾ ਦੇ ਨਾਲ, ਸੰਗਤ ਦੇ ਸਹਿਯੋਗ ਨਾਲ ਇੱਥੇ ਤੱਕ ਲੈ ਕੇ ਜਾਈਏ, ਜਿੱਥੇ ਸੰਗਤਾਂ ਦਾ ਜਿਹੜਾ ਸਾਰਾ ਹੀ ਇਲਾਜ ਇਸ ਪਾਵਨ ਸਥਾਨ ਤੇ ਹੋ ਸਕੇ। ਸਾਡੀ ਇਹ ਸੋਚ ਆ।
ਤੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਜੀ ਇੱਥੇ ਇਲਾਜ ਜਿਹੜਾ ਹੋਇਆ ਕਰੇਗਾ? ਤੇ ਸਪੋਜ਼ ਕਰੋ ਕਿ ਇੱਥੇ ਕੰਢੀ ਏਰੀਆ ਹੋਣ ਕਰਕੇ ਕਈ ਵੀ ਜਿੱਦਾਂ ਹੁਣ ਪਿਛਲੇ ਟਾਈਮ ਦੇ ਵਿੱਚ ਵੀ ਜਦੋਂ ਖੱਡ ਭਰ ਕੇ ਆਉਂਦੀ ਆ, ਉਹਦੇ ਵਿੱਚ ਕਈ ਪਿੱਛੇ ਵੀ ਮੌਤਾਂ ਹੋ ਗਈਆਂ ਸੀ ਇੱਥੇ ਡੁੱਬਣ ਕਰਕੇ, ਗੱਡੀਆਂ ਦੇ ਡੁੱਬਣ ਕਰਕੇ।
ਹਾਂਜੀ, ਹਾਂਜੀ।
ਜੇ ਅਗਰ ਲਾਗੇ ਛਾਗੇ ਇੱਥੇ ਹਸਪੀਟਲ ਆਉਂਦਾ ਤਾਂ ਉਹ ਜਾਨਾਂ ਉਸ ਟਾਈਮ ਬਚ ਸਕਦੀਆਂ ਸੀਗੀਆਂ। ਤੇ ਇਹਦੇ ਵਿੱਚ ਹੁਣ ਤੁਸੀਂ ਕਿਹੜੀ ਕਿਹੜੀ ਚੀਜ਼ ਜਿਹੜੀ ਆ ਉਹ ਇਹਦੇ ਵਿੱਚ ਹਸਪੀਟਲ ਦੇ ਵਿੱਚ ਤੁਸੀਂ ਲੋਕਾਂ ਨੂੰ, ਸੰਗਤ ਨੂੰ, ਦੇਸ਼ਾਂ ਵਿਦੇਸ਼ਾਂ ਦੇ ਨੂੰ ਉਹ ਐਡ ਕਰਕੇ ਦੇ ਰਹੇ ਆ ਕਿ ਅਸੀਂ ਇਸ ਚੀਜ਼ ਦਾ ਵੀ ਹਸਪੀਟਲ ਆ, ਜਿੱਦਾਂ ਹੁਣ ਕਈ ਤੁਸੀਂ ਅੱਖਾਂ ਦੇ ਕੈਂਪ ਵੀ ਲਗਵਾਉਂਦੇ ਆ, ਕਈਆਂ ਨੂੰ ਹਾਰਟ ਦੀਆਂ ਪ੍ਰੋਬਲਮ ਵੀ ਆ, ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਆ।
ਹਾਂਜੀ।
ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਜੀ?
ਦੇਖੋ ਜੀ, ਇੱਥੇ ਜਿਹੜੀ ਸਾਡੀ ਸੋਚ ਹੈ ਉਹ ਤਾਂ ਇਹ ਹੈਗੀ ਵੀ ਜਿੱਦਾਂ ਅੱਖਾਂ ਦੇ ਜਿਹੜੇ ਆਪਾਂ ਆਪਰੇਸ਼ਨ ਕੈਂਪ ਲਵਾਉਂਦੇ, ਮਹਾਰਾਜ ਕਿਰਪਾ ਕਰਨ ਇੱਥੇ ਹੀ ਅਸੀਂ ਜਿਹੜੇ ਡਾਕਟਰ ਹੈ ਉਹ ਇੱਥੇ ਅੱਖਾਂ ਦੇ ਇਲਾਜ ਵੀ ਕਰਨਗੇ, ਆਪਰੇਸ਼ਨ ਵਗੈਰਾ, ਕਿਸੇ ਦੇ ਸੱਟ ਚੋਟ ਲੱਗ ਜਾਂਦੀ ਆ ਉਹਨਾਂ ਦਾ ਇਲਾਜ ਵੀ ਇੱਥੇ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਆਉਂਦੀ ਉਹ ਵੀ ਇਲਾਜ ਇੱਥੇ। ਅਸੀਂ ਸਾਰੀਆਂ ਫੈਸਿਲਿਟੀਆਂ ਜਿਹੜੀਆਂ ਉਹ ਮਹਾਰਾਜ ਦੀ ਕਿਰਪਾ ਦੇ ਨਾਲ ਔਰ ਸੰਗਤ ਦੇ ਸਹਿਯੋਗ ਨਾਲ ਇੱਥੇ ਇਸ ਹਸਪੀਟਲ ਵਿੱਚ ਦੇਣੀਆਂ ਚਾਹੁੰਦੇ ਹਾਂ। ਸਾਰੇ ਲੈਬੋਰਟਰੀ ਵਗੈਰਾ ਜੋ ਵੀ ਹੈਗਾ ਸਿਸਟਮ, ਉਹ ਇੱਥੇ ਆਪਾਂ ਲਿਆਉਣਾ ਚਾਹੁੰਦੇ ਹਾਂ।
ਤੇ ਮਹਾਰਾਜ ਜੀ, ਜਿਹੜੇ ਹਸਪੀਟਲ ਆ, ਇਹਦੇ ਬਾਰੇ ਤੁਸੀਂ ਇਹ ਦੱਸੋ ਵੀ ਇਹਦੇ ਵਿੱਚ ਕਿੰਨੇ ਬੈੱਡਾਂ ਦਾ ਹਸਪੀਟਲ ਬਣ ਰਿਹਾ ਆ ਤੇ ਹੋਰ ਕੀ ਕੀ ਇਹਦੇ ਵਿੱਚ ਲੋਕਾਂ ਨੂੰ ਫੈਸਿਲਿਟੀਆਂ ਮੌਜੂਦ ਤੁਸੀਂ ਕਰਕੇ ਦਿਓਗੇ? ਹਾਂਜੀ, ਦੱਸਿਓ ਜੀ, ਕਿਹੜੀਆਂ ਕਿਹੜੀਆਂ, ਕਿੰਨੇ ਬੈੱਡਾਂ ਦਾ ਹਸਪੀਟਲ ਹੋਊਗਾ ਜੀ?
ਤਕਰੀਬਨ ਇਹ ਜਿਹੜਾ ਹਸਪੀਟਲ ਹੈ, ਤਕਰੀਬਨ 32 ਕੁ ਬੈੱਡ ਦਾ ਜਿਹੜਾ ਆ ਹਸਪੀਟਲ ਜਿਹੜਾ ਇਹ ਤਿਆਰ ਹੋ ਰਿਹਾ, ਕਿਉਂਕਿ ਇਸ ਸਾਈਡ ਤੇ ਵੀ ਜਿਹੜੇ ਸਾਰਾ ਬਣਨਾ ਆ, ਸਾਰਾ ਆਪਰੇਸ਼ਨ ਥੀਏਟਰ ਵਗੈਰਾ, ਜੋ ਡਾਕਟਰ ਸਾਹਿਬਾਨਾਂ ਨੇ ਸਾਨੂੰ ਸਲਾਹ ਦਿੱਤੀ ਆ। ਇੱਧਰੋਂ ਇਹ ਵੀ ਸਾਰੀ ਬਿਲਡਿੰਗ ਬਣੇਗੀ, ਇੱਧਰ ਵੀ, ਤੇ ਜਨਰਲ ਵਾਰਡ ਵੀ ਬਣੇਗਾ। ਔਰ ਸਾਡੀ ਇਹ ਮਨ ਦੀ ਭਾਵਨਾ ਹੈ ਕਿ ਜਿਸ ਤਰ੍ਹਾਂ ਪ੍ਰਾਈਵੇਟ ਹਸਪੀਟਲਾਂ ਵਿੱਚ ਕਾਫੀ ਮਹਿੰਗਾ ਇਲਾਜ ਹੈ, ਹੁਣ ਵਿਚਾਰੇ ਗਰੀਬ ਤਬਕਾ ਹੈਗਾ, ਕਈਆਂ ਨੂੰ, ਕਈ ਤਾਂ ਆਪਾਂ ਦੇਖਦੇ ਵੀ ਇਲਾਜ ਖੋਣੋਂ ਹੀ ਕਈ ਜਿਹੜੇ ਆਪਣੇ ਘਰਾਂ ਵਿੱਚ ਨਹੀਂ ਇਲਾਜ ਉਹ ਕਰਵਾ ਸਕਦੇ ਜਾ ਕੇ ਹਸਪੀਟਲ। ਸਾਡੀ ਇਹੀ ਸੋਚ ਹੈ, ਜਿੱਥੇ ਆਪਾਂ ਫ੍ਰੀ ਕੈਂਪ ਲਵਾਉਂਦੇ ਸੀ, ਉੱਥੇ ਚਲੋ ਆਪਾਂ ਕਹਿੰਦੇ ਇਹਨੂੰ ਵਧਾ ਕੇ ਆਪਾਂ ਹੋਰ ਵਧੀਆ ਕਾਰਜ ਕੀਤਾ ਜਾਵੇ। ਜਿੱਥੇ ਮਹਿੰਗਾ ਇਲਾਜ ਹੈ, ਉੱਥੇ ਬਹੁਤ ਹੀ ਘੱਟ ਸਸਤਾ ਇਲਾਜ ਇਸ ਹਸਪੀਟਲ ਵਿੱਚ ਸੰਗਤਾਂ ਦਾ ਹੋ ਸਕੇ, ਤਾਂ ਕਿ ਹਰੇਕ ਸੰਗਤ ਆਪਣਾ ਇਲਾਜ ਤਸੱਲੀ ਬਖਸ਼ ਕਰਾ ਸਕਣ।
ਤੇ ਮਹਾਰਾਜ, ਜਿੱਦਾਂ ਹੁਣ ਕਿ ਬਾਹਰਲੇ ਹਸਪੀਟਲਾਂ ਦੇ ਵਿੱਚ ਦੇਖਿਆ ਜਾ ਰਿਹਾ ਕਿ ਜਿੱਦਾਂ ਉੱਥੇ MRI ਹੁੰਦੀਆਂ, CT ਸਕੈਨਾਂ ਹੁੰਦੀਆਂ ਆ, ਉਹ ਬਹੁਤ ਵੱਡੇ ਵੱਡੇ ਰੇਟਾਂ ਦੇ ਉੱਤੇ ਆ। ਤੇ ਇਸ ਹਸਪੀਟਲ ਦੇ ਵਿੱਚ ਵੀ ਕੁਛ ਇੱਦਾਂ ਦਾ ਹੈ ਪ੍ਰੋਗਰਾਮ ਕਿ ਇਹ ਜਿਹੜੀਆਂ ਫੈਸਿਲਿਟੀਆਂ ਜਿਹੜੀਆਂ ਵੱਡੇ ਪੱਧਰ ਤੇ ਆ, ਉਹ ਇੱਥੇ ਵੀ ਅਵੇਲੇਬਲ ਹੋਣਗੀਆਂ ਜੀ?
ਹਾਂਜੀ, ਸਾਡੀ ਜਿਹੜੀ ਪੂਰੀ ਕੋਸ਼ਿਸ਼ ਹੈ ਉਹ ਇਹੀ ਹੈ, ਸਾਰੀਆਂ ਫੈਸਿਲਿਟੀਆਂ ਜਿਹੜੀਆਂ ਜਿਹੜੀਆਂ ਹਸਪੀਟਲਾਂ 'ਚ ਮਿਲ ਰਹੀਆਂ, ਉਹ ਆਪਾਂ ਸੰਗਤ ਦੇ ਸਹਿਯੋਗ ਦੇ ਨਾਲ, ਮਹਾਰਾਜ ਦੀ ਕਿਰਪਾ ਦੇ ਨਾਲ ਇੱਥੇ ਉਹ ਮੁਹੱਈਆ ਕਰਾਈਏ ਔਰ ਬਹੁਤ ਹੀ ਵਾਜਬ ਰੇਟ ਵਿੱਚ, ਕਿਉਂਕਿ ਸੰਗਤਾਂ ਜਿਹੜੀਆਂ ਵਿਚਾਰੇ ਨਹੀਂ ਪੈਸਾ ਖਰਚ ਕਰ ਸਕਦੇ ਨਾ ਵੱਡੇ ਹਸਪੀਟਲਾਂ ਵਿੱਚ, ਉਹ ਇੱਥੇ ਆ ਕੇ ਘੱਟ ਰੇਟਾਂ ਵਿੱਚ, ਘੱਟ ਪੈਸਿਆਂ ਵਿੱਚ ਆਪਣਾ ਵਧੀਆ ਇਲਾਜ ਕਰਵਾ ਸਕਣ। ਸਾਡੀ ਇਹੀ ਕੋਸ਼ਿਸ਼ ਹੈ, ਜਿਹਦਾ ਸਾਰੀਆਂ ਫੈਸਿਲਿਟੀਆਂ ਜਿਹੜੀਆਂ ਉਹ ਆਪਾਂ ਇਸ ਹਸਪੀਟਲ ਵਿੱਚ ਦੇਣੀਆਂ ਚਾਹੁੰਦੇ ਹਾਂ, ਜੋ ਵੀ ਹਸਪੀਟਲਾਂ ਵਿੱਚ ਹੈ।
ਕਈ ਵਾਰੀ ਮਹਾਰਾਜ ਇਹ ਹੁੰਦਾ ਹੈ ਕਿ ਜਿੱਦਾਂ ਤੁਸੀਂ ਬਹੁਤ ਵੱਡਾ ਇਹ ਪ੍ਰੋਜੈਕਟ ਆ ਤੁਹਾਡਾ, ਤੇ ਇਹਦੇ ਵਿੱਚ ਕਈ ਵਾਰ ਫਾਈਨੈਂਸ਼ੀਅਲ ਪ੍ਰੋਬਲਮ ਵੀ ਆ ਜਾਂਦੀ ਆ, ਤੇ ਕਈ ਵਾਰੀ ਸੰਗਤ ਇੱਦਾਂ ਦੀ ਸੰਗਤ ਵੀ ਆ ਜਿਹੜੀ ਉਹ ਮਦਦ ਕਰਨਾ ਚਾਹੁੰਦੀ ਆ, ਪਰ ਮਦਦ ਉਹ ਡਾਇਰੈਕਟ ਬਾਹਰੋਂ ਨਹੀਂ ਪਾ ਸਕਦੇ। ਕਿ ਕੋਈ ਇੱਦਾਂ ਦਾ ਵੀ ਆਪਸ਼ਨ ਹੈ ਤੁਹਾਡੇ ਇਸ ਹਸਪੀਟਲ ਦੇ ਵਿੱਚ, ਜਾਂ ਤੁਸੀਂ ਖਾਤਾ ਖੁਲ੍ਹਾਇਆ ਹੋਵੇ ਟਰਸਟ ਦਾ, ਜਿਹੜੇ ਵਿੱਚ ਉਹ ਸੰਗਤ ਜਿਹੜੀ ਆ ਬੇਝਿਜਕ ਜਿਹੜੇ ਆ ਪੈਸੇ ਔਨ the spot ਭੇਜ ਸਕੇ?
ਹਾਂਜੀ, ਸਾਡੀ ਜਿਹੜੀ ਹੁਣ ਟਰਸਟ ਦੀ ਤਿਆਰੀ ਚੱਲ ਰਹੀ ਹੈ ਤੇ ਇਹਦਾ ਇੱਕ ਟਰਸਟ, ਜੋ ਦੇਸ਼ ਵਿਦੇਸ਼ ਵਿੱਚ ਸੰਗਤਾਂ ਬੈਠੀਆਂ, ਉਹਨਾਂ ਦੇ ਮੈਂਬਰ ਸਾਹਿਬਾਨ ਲੈ ਕੇ ਆਪਾਂ ਇੱਕ ਟਰਸਟ ਤਿਆਰ ਕਰ ਰਹੇ ਹਾਂ ਔਰ ਫਿਰ ਉਸ ਟਰਸਟ ਦਾ ਜਿਹੜਾ ਉਹ ਇਹਦਾ ਖਾਤਾ ਖੁਲ੍ਹਾਇਆ ਜਾਵੇਗਾ। ਜਿਹੜੀਆਂ ਵੀ ਸੰਗਤਾਂ ਜੋ ਵੀ ਆਪਣੀ ਸ਼ਰਧਾ ਮੁਤਾਬਕ, ਕਿਸੇ ਨੂੰ ਕੋਈ ਬੰਦਿਸ਼ ਨਹੀਂ ਹੈਗੀ, ਜਿਹੜਾ ਵੀ ਕੋਈ ਇਹਦੇ ਵਿੱਚ ਸੇਵਾ ਪਾਉਣੀ ਚਾਹੁੰਦਾ ਹੈ ਸੰਗਤ ਜਿੰਨੇ ਵੀ, ਤੇ ਉਹ ਖਾਤਾ ਖੁਲ੍ਹਾਇਆ ਜਾਵੇਗਾ ਉਹਦਾ, ਫਿਰ ਆਪਾਂ ਔਨਲਾਈਨ ਇੱਥੇ ਸਾਰਾ ਉਹਦਾ ਚੈਨਲ ਤੇ ਦੇਵਾਂਗੇ ਨਾ, ਤੇ ਸੰਗਤਾਂ ਉਹਦੇ ਵਿੱਚ ਆਪਣਾ ਜੋ ਵੀ ਯੋਗਦਾਨ ਪਾਉਣਾ ਚਾਹੁੰਦੀਆਂ, ਪਾ ਸਕਦੀਆਂ।
ਤੇ ਮਹਾਰਾਜ, ਇੱਕ ਇਹ ਦੱਸਿਓ ਕਿ ਜਿਹੜੀਆਂ ਤੁਹਾਡੀਆਂ ਇਹ ਫੈਸਿਲਿਟੀਆਂ ਹੋਣਗੀਆਂ ਜਾਂ ਡੇਲੀ ਕੁਛ ਨਾ ਕੁਛ ਅਪਡੇਟ ਹੋਇਆ ਕਰੇਗੀ।
ਹਾਂਜੀ।
ਤੇ ਮਹਾਰਾਜ, ਇਹ ਜਿਹੜਾ ਕੋਈ ਇਦਾਂ ਦਾ ਤੁਹਾਡੇ ਵੱਲੋਂ ਵੀ ਕੋਈ ਕੀਤਾ ਰਿਹਾ ਤਾਂ ਕਿ ਲੋਕਾਂ ਨੂੰ ਜਿਹੜਾ ਆ ਉਹ ਸਾਰੀ ਜਾਣਕਾਰੀ ਜਿਹੜੀ ਵੀ ਹਸਪੀਟਲ ਦੇ ਵਿੱਚ ਨਵੀਂ ਐਡ ਹੋ ਰਹੀ ਆ ਜਾਂ ਹੋਣੀ ਆ ਜਾਂ ਚੱਲਣਾ ਆ, ਉਹਦੇ ਬਾਰੇ ਜਾਣਕਾਰੀ ਮਿਲਦੀ ਰਹੇ?
ਹਾਂਜੀ, ਅਸੀਂ ਜਲਦ ਹੀ ਇੱਕ ਸਵਾਮੀ ਸੰਤ ਰਾਂਝੂ ਦਾਸ ਹੈਲਥ ਕੇਅਰ ਸੈਂਟਰ ਜਿਹੜਾ ਹਸਪੀਟਲ ਦਾ ਇਹ ਇੱਕ ਚੈਨਲ ਬਣਾ ਰਹੇ ਹਾਂ ਔਰ ਜਿੰਨੀ ਵੀ ਜਿਹੜੀ ਅਪਡੇਟ ਹੈ ਰੋਜ਼ ਦੀ ਰੋਜ਼ ਉਹ ਉਸ ਚੈਨਲ ਤੇ ਪਾਈ ਜਾਵੇਗੀ। ਸੰਗਤਾਂ ਜਿੱਥੇ ਵੀ ਬੈਠੀਆਂ ਉਹ ਦੇਖ ਸਕਦੀਆਂ ਉਸ ਚੈਨਲ ਨੂੰ, ਜੋ ਵੀ ਇੱਥੇ ਦਾ ਕਾਰਜ ਚੱਲ ਰਿਹਾ ਹੈ ਰੋਜ਼ਾਨਾ ਉਹਦਾ ਉਸ ਚੈਨਲ ਤੇ ਪਾਇਆ ਜਾਵੇਗਾ।
ਲਾਸਟ ਦੇ ਵਿੱਚ ਮਹਾਰਾਜ ਜੀ, ਤੁਸੀਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ ਜੀ?
ਸਾਡਾ ਤਾਂ ਸਾਰੀ ਸੰਗਤ ਨੂੰ ਇਹੀ ਸੁਨੇਹਾ ਆ, ਕਿਉਂਕਿ ਇਹ ਜਿਹੜਾ ਹਸਪੀਟਲ ਆ, ਦੋ ਮਨਾ ਸੇਮ ਏਕ ਸੁਆਹੀ। ਇੱਥੇ ਇਹ ਕੋਈ ਆਪਾਂ ਪਰਸਨਲ ਨਹੀਂ, ਇਹ ਜਿਹੜਾ ਕਾਰਜ ਹੈਗਾ ਇਹ ਸਾਰੀ ਸੰਗਤ ਦਾ ਕਾਰਜ ਹੈ, ਸਾਰੀ ਸੰਗਤ ਦਾ। ਔਰ ਇਹੀ ਬੇਨਤੀ ਹੈ ਵੀ ਸਾਰੀ ਸੰਗਤ ਦੇ ਚਰਨਾਂ ਵਿੱਚ ਵੀ ਆਪਾਂ ਚਲੋ ਰਲ ਮਿਲ ਕੇ ਇਸ ਹਸਪੀਟਲ ਨੂੰ ਆਪਾਂ ਨੇਪਰੇ ਚਾੜੀਏ, ਉਹਦੇ ਵਧੀਆ ਵਧੀਆ ਜੋ ਹੈਗੇ ਕਾਰਜ ਹੈਗੇ ਆ, ਜੋ ਸਹੂਲਤਾਂ ਆ, ਆਪਾਂ ਸਾਰੀ ਸੰਗਤ ਨੂੰ ਦੇ ਸਕੀਏ। ਜਿੰਨਾ ਵੀ ਕਿਸੇ ਦਾ ਯੋਗਦਾਨ ਹੈ ਉਹ ਇਸ ਹਸਪੀਟਲ ਵਿੱਚ ਪਾਉਣਾ ਚਾਹੁੰਦਾ ਹੈ, ਪਾ ਸਕਦਾ ਹੈ। ਸਾਰੀ ਸੰਗਤ ਦੇ ਚਰਨਾਂ 'ਚ ਇਹੀ ਬੇਨਤੀ ਹੈ। ਜੈ ਗੁਰਦੇਵ, ਧੰਨ ਗੁਰਦੇਵ।